ਸਿੱਖ ਜਗਤ ਨਾਲ, ਸਿੱਖ ਪੰਥ ਨਾਲ, ਸਿੱਖ ਰਾਜਨੀਤੀ ਨਾਲ ਸੰਬੰਧਿਤ ਬਹੁਤ ਵੱਡੀ ਖਬਰ ਹੈ, ਤਾਜ਼ਾ ਖਬਰ ਹੈ। ਖਬਰ ਵੀ ਸ਼ੇਅਰ ਕਰਦੇ ਹਾਂ ਤੇ ਥੋੜ੍ਹੀ ਜਿਹੀ ਉਹਦੇ ਤੇ ਤਿਰਛੀ ਨਜ਼ਰ ਵੀ ਪਾਵਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਅਹੁਦੇਦਾਰਾਂ ਦੀ ਚੋਣ ਇੱਕ ਵਾਰ ਫੇਰ ਹੋ ਗਈ ਅੱਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਮੀਟਿੰਗ ਸੀ ਅੱਜ, ਸਾਲਾਨਾ ਚੋਣ ਹੋਈ ਸੀ ਤੇ ਸਾਲਾਨਾ ਚੋਣ ਦੇ ਵਿੱਚ ਪ੍ਰਧਾਨ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਹੋਣੀ ਸੀ ਤੇ ਇਸ ਦੇ ਵਿੱਚ Advocate ਹਰਜਿੰਦਰ ਸਿੰਘ Dhami 5ਵੀ ਵਾਰ ਪ੍ਰਧਾਨ ਚੁਣੇ ਗਏ ਨੇ। Advocate ਹਰਜਿੰਦਰ ਸਿੰਘ Dhami 5ਵੀ ਵਾਰ ਪ੍ਰਧਾਨ ਚੁਣੇ ਗਏ ਨੇ। ਉਹਨਾਂ ਨੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਜਥੇਦਾਰ ਟੌਹੜਾ ਤੋਂ ਬਾਅਦ ਤੇ 5ਵੀ ਵਾਰ ਉਹ ਪ੍ਰਧਾਨ ਚੁਣੇ ਗਏ ਨੇ। 5ਵੀ ਵਾਰ ਪ੍ਰਧਾਨ ਚੁਣੇ ਗਏ ਨੇ ਹਰਜਿੰਦਰ ਸਿੰਘ Dhami. ਜਨਰਲ ਹਾਊਸ ਦੀ ਮੀਟਿੰਗ ਵਿੱਚ ਕੁੱਲ 136 ਵੋਟਾਂ ਪਈਆਂ। ਅੱਜ ਜਨਰਲ ਹਾਊਸ ਦੇ ਵਿੱਚ ਚੋਣ ਹੋਈ, VOTING ਹੋਈ। ਵੋਟਾਂ ਦੇ ਵਿੱਚ ਹਰਜਿੰਦਰ ਸਿੰਘ Dhami ਨੂੰ 117 ਵੋਟਾਂ ਮਿਲੀਆਂ, Advocate Dhami ਨੂੰ 117 ਵੋਟਾਂ ਮਿਲੀਆਂ, ਜਦੋਂ ਕਿ ਉਹਨਾਂ ਦੇ ਮੁਕਾਬਲੇ ਖੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਉਮੀਦਵਾਰ ਮਿੱਠੂ ਸਿੰਘ ਕਾਨੇਕੇ ਨੂੰ ਸਿਰਫ 18 ਵੋਟਾਂ ਮਿਲੀਆਂ। ਮਿੱਠੂ ਸਿੰਘ ਕਾਨੇਕੇ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲੇ ਅਕਾਲੀ ਦਲ ਨੇ ਉਮੀਦਵਾਰ ਬਣਾਏ ਸੀ, ਉਸ ਨੂੰ 18 ਵੋਟਾਂ ਮਿਲੀਆਂ, ਇੱਕ ਵੋਟ ਰੱਦ ਹੋ ਗਈ। ਕੁੱਲ 136 ਵੋਟਾਂ ਪੋਲ ਹੋਈਆਂ ਸੀ। ਵੈਸੇ 170 ਮੈਂਬਰ ਨੇ ਤੇ ਟੋਟਲ 185 ਨੇ, ਪਰ ਉਹਦੇ ਚੋਂ 33 ਦੇ ਜਿਹੜੀ ਪਿਛਲੇ ਹਾਊਸ ਤੋਂ ਹੁਣ ਤੱਕ ਦੀ 33 ਮੌਤ ਹੋ ਚੁੱਕੀ ਹੈ, ਕੁਝ ਬਾਹਰ ਸੀ, ਕੁਝ ਗੈਰ ਹਾਜ਼ਰ ਸੀ ਤੇ ਕੁੱਲ 136 ਵੋਟਾਂ ਪਈਆਂ, ਇਹ 'ਚੋਂ 117 ਵੋਟਾਂ ਹਰਜਿੰਦਰ ਸਿੰਘ Dhami ਨੂੰ ਪਈਆਂ ਤੇ 5ਵੀਂ ਵਾਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ। ਬਾਕੀ ਅਹੁਦੇਦਾਰਾਂ ਦੀ ਵੀ ਚੋਣ ਹੋ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੀ ਸਾਡੀ ਵੈਬਸਾਈਟ ਤੇ ਇਹ ਅਸੀਂ ਸ਼ੇਅਰ ਕਰ ਦਿੱਤਾ ਹੈ। ਪਰ ਇਹਦਾ ਚੋਣ ਦਾ ਇਸ ਵੇਲੇ, ਇਸ ਮੌਕੇ ਜਦੋਂ ਕਿ ਤਰਨਤਾਰਨ ਦੀ ਚੋਣ ਹੋ ਰਹੀ ਹੈ ਤੇ 27 ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ, ਇਸ ਵੇਲੇ ਕਾਫੀ ਅਰਥ ਹੈ ਇਹਦਾ ਕਿ ਅਕਾਲੀ ਦਲ ਹਾਲਾਂਕਿ ਪੂਰਾ ਜ਼ੋਰ ਲੱਗਿਆ ਸੀ ਦੂਜੇ ਪਾਸੇ, ਪਿਛਲੀ ਵਾਰ ਵੀ ਲੱਗਿਆ, ਉਸ ਤੋਂ ਪਹਿਲੀ ਵਾਰ ਵੀ ਲੱਗਿਆ, ਬਹੁਤ ਸਾਰੀਆਂ ਤਾਕਤਾਂ ਇਕੱਠੀਆਂ ਹੋਈਆਂ, ਪਿੱਛੇ ਕਈ ਪਾਰਟੀਆਂ ਨੇ ਵੀ ਕੋਸ਼ਿਸ਼ ਕੀਤੀ, ਪਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠਲੇ ਸ਼੍ਰੋਮਣੀ ਅਕਾਲੀ ਦਲ ਨੇ ਫੇਰ ਇਸ ਵਾਰ ਜਿਹੜੀ ਹੈ ਪ੍ਰਧਾਨਗੀ ਦੀ ਚੋਣ ਜਿੱਤ ਲਈ ਹੈ, ਤੇ ਜਿਸ ਨਾਲ ਕਿ ਅਕਾਲੀ ਦਲ ਨੂੰ, ਉਸ ਅਕਾਲੀ ਦਲ ਨੂੰ ਕਾਫੀ ਸਪੋਰਟ, ਮਦਦ ਅਤੇ ਸਹਾਇਤਾ ਮਿਲਦੀ ਹੈ। ਇਹ ਇੱਕ ਕਿਉਂਕਿ ਬਹੁਤ ਵੱਡਾ ਅਦਾਰਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਇਹਦੇ ਕੋਲ ਹੈ। ਸੋ ਇਹਦਾ ਮਤਲਬ ਇਹ ਹੈ ਕਿ ਭਾਵੇਂ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲੇ ਪੁਨਰਜੀਤ ਅਕਾਲੀ ਦਲ ਦੀ ਕਾਇਮੀ ਤੋਂ ਬਾਅਦ ਇਹ ਪਹਿਲੀ ਇਲੈਕਸ਼ਨ ਸੀ। ਅਕਾਲੀ ਦਲ ਦੁਫਾੜ ਹੋਇਆ, ਬਹੁਤ ਸਾਰੇ ਨੇਤਾ ਛੱਡ ਕੇ ਚਲੇ ਗਏ, ਹੁਣ ਦੂਜੇ ਮੁਕਾਬਲੇ ਤੇ ਵੀ ਉਹਨਾਂ ਨੇ ਅਕਾਲੀ ਦਲ ਬਣਾ ਲਿਆ, ਤੇ ਇਸ ਦੇ ਬਾਵਜੂਦ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪਣਾ ਜਿਹੜਾ ਆਧਾਰ ਹੈ ਉਹ ਇਸ ਹੱਦ ਤੱਕ ਨਹੀਂ ਬਣਾ ਸਕੇ ਕਿ ਉਹ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਹਰਾ ਸਕਣ। ਸੋ ਇਹ ਉਹਨਾਂ ਵਾਸਤੇ ਪਹਿਲਾ ਟੈਸਟ ਸੀ, ਇੱਕ ਕਹਿ ਸਕਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠਲੇ ਅਕਾਲੀ ਵਾਸਤੇ, ਕਿ ਉਹ ਐਸਜੀਪੀਸੀ 'ਚ ਕਿੰਨੇ ਮੈਂਬਰ ਜਿਹੜੇ ਆ ਉਹ ਹਾਸਲ ਕਰ ਸਕਦੇ ਨੇ। ਸੋ ਸਿਰਫ 18 ਵੋਟਾਂ ਮਿਲੀਆਂ, ਪਿਛਲੇ ਵਾਰ 11 ਬਣੀਆਂ ਸੀ। ਉਸ ਤੋਂ ਪਹਿਲਾਂ ਜਿਹੜੀ ਬੀਬੀ ਜਗੀਰ ਕੌਰ ਨੂੰ 33 ਵੋਟਾਂ ਮਿਲੀਆਂ ਸੀ। ਸੋ ਇਹ ਰਿਜ਼ਲਟ ਜਿਹੜਾ ਅੱਜ ਆਇਆ, ਸੋ ਸਾਡੇ ਵੱਲੋਂ ਹਰਜਿੰਦਰ ਸਿੰਘ Dhami ਨੂੰ ਬਹੁਤ ਮੁਬਾਰਕਾਂ, ਸ਼ੁਭੇਛਾਵਾਂ। ਹਰਜਿੰਦਰ ਸਿੰਘ Dhami ਪਿਛਲੇ ਜਿਹੜੀਆਂ 4 ਟਰਮਾਂ ਦੌਰਾਨ ਮੁਕਾਬਲਤਨ ਜੈਸੇ ਟੌਹੜਾ ਤੋਂ ਬਾਅਦ ਉਹਨਾਂ ਦੇ ਸਭ ਤੋਂ ਘੱਟ ਵਿਵਾਦ ਹੋਏ ਹੈ, ਘੱਟ ਕੰਟਰੋਵਰਸੀ ਹੋਈ ਹੈ, ਔਰ ਬੜੇ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਕਿੰਤੂ ਪਰੰਤੂ ਬਹੁਤ ਘੱਟ ਹੋਇਆ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਉਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਲਈ ਸਾਡੇ ਵੱਲੋਂ ਮੁਬਾਰਕਾਂ ਤੇ ਸ਼ੁਭੇਛਾਵਾਂ। ਇਸ ਜਿੱਤ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਨੂੰ ਸਿਆਸੀ ਬਲ ਮਿਲੇਗਾ। ਬਹੁਤ ਮਿਹਰਬਾਨੀ। ਅਸੀਂ ਸਾਰਾ ਵੇਰਵਾ ਜਿਹੜਾ ਆਪਣੀ ਵੈਬਸਾਈਟ ਤੇ ਬਾਬੂਸ਼ਾਹੀ ਅੰਗਰੇਜ਼ੀ, babushahi.com ਅੰਗਰੇਜ਼ੀ, babushahi.in Punjabi ਤੇ babushahihindi.com, ਤਿੰਨਾਂ ਤੇ ਅਸੀਂ ਨਾਲ ਦੀ ਨਾਲ ਅਸੀਂ ਜਿਹੜਾ ਵੇਰਵਾ ਉਹ ਪਾ ਰਹੇ ਹਾਂ। ਤੇ ਇਸ ਜਿਹੜੀ ਤਰਨਤਾਰਨ ਦੀ ਚੋਣ ਹੋ ਰਹੀ ਹੈ ਉਹਦੇ ਤੇ ਵੀ ਕੁਛ ਨਾ ਕੁਛ ਅਸਰ ਇਸ ਦਾ ਜ਼ਰੂਰ ਪਏਗਾ। ਨਤੀਜਾ ਤਾਂ ਪਤਾ ਨਹੀਂ ਅਜੇ ਕੀ ਆਉਣਾ, ਪਰ ਕਿਉਂਕਿ ਨੇੜੇ ਹੈ, ਸੋ ਇਸ ਹਰ ਇੱਕ ਦਾ ਇੱਕ ਇੱਕ ਗੱਲ ਦਾ ਫਰਕ ਪੈਂਦਾ। ਤੇ ਇਸ ਨੇ ਇੱਕ ਵਾਰ ਫਿਰ ਇਹ ਗੱਲ ਜਿਹੜੀ ਹੈ ਲਿਆਂਦੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਅਜੇ ਵੀ ਸਿੱਖ ਰਾਜਨੀਤੀ ਵਿੱਚ, ਸਿੱਖ ਪੰਥ ਦੀ ਰਾਜਨੀਤੀ ਵਿੱਚ ਸੈਂਟਰ ਸਟੇਜ ਤੇ ਹੈ। ਹਾਲਾਂਕਿ ਉਹ ਕੋਈ ਕਹਿ ਸਕਦਾ ਵੀ ਇਹਦਾ ਐਸਜੀਪੀਸੀ ਦੀ ਚੋਣ ਹੋਈ ਨੂੰ ਬੜਾ ਦੇਰ ਹੋ ਗਿਆ, ਤਾਂ ਪੁਰਾਣੀ ਚੋਣ ਹੋਈ ਹੋਈ ਹੈ, ਨਵੀਂ ਚੋਣ ਹੋਣੀ ਚਾਹੀਦੀ ਹੈ। ਨਵੀਂ ਚੋਣ ਦੀ ਡਿਮਾਂਡ ਕੀਤੀ ਜਾ ਰਹੀ ਹੈ, ਮੰਗ ਕੀਤੀ ਜਾ ਰਹੀ ਹੈ।
ਹੋਣੀ ਵੀ ਚਾਹੀਦੀ ਹੈ। ਬਹੁਤ ਸਾਲ ਹੋ ਗਏ ਇਹ ਚੋਣਾਂ ਨਹੀਂ ਹੋਈਆਂ ਤੇ ਕਿਤੇ ਨਾ ਕਿਤੇ ਲੀਗਲ ਉਲਝਣਾਂ 'ਚ ਉਲਝਿਆ ਪਿਆ ਸਾਰਾ। ਸ਼੍ਰੋਮਣੀ ਕਮੇਟੀ ਦੀ ਚੋਣ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ, ਪਰ ਅਜੇ ਤੱਕ ਕੇਂਦਰ ਸਰਕਾਰ ਨੇ ਕੋਈ ਬਹੁਤ ਨਿਵੇਕਲੀ ਪਹਿਲ ਕਦਮੀ ਨਹੀਂ ਕੀਤੀ ਜਾਂ ਕੋਈ ਇਹੋ ਜਿਹੀ ਪਹਿਲ ਕਦਮੀ ਨਹੀਂ ਕੀਤੀ ਜਿਹਦੇ ਨਾਲ ਇਹ ਲੱਗੇ ਕਿ ਹੁਣ ਹੋ ਜਾਣਗੀਆਂ। ਜਿਹੜੇ ਚੀਫ ਗੁਰਦੁਆਰਾ ਕਮਿਸ਼ਨਰ, ਚੀਫ ਇਲੈਕਸ਼ਨ ਗੁਰਦੁਆਰਾ ਚੋਣਾਂ, ਚੀਫ ਕਮਿਸ਼ਨਰ ਗੁਰਦੁਆਰਾ ਇਲੈਕਸ਼ਨਸ ਜਿਹੜੇ ਜਸਟਿਸ ਸਾਰੋਂ ਸੀ, ਉਹਨਾਂ ਦੀ ਟਰਮ ਪੂਰੀ ਹੋ ਗਈ ਹੈ, ਨਵੇਂ ਕੋਈ ਲਾਇਆ ਨਹੀਂ ਅਜੇ। ਇਹਦਾ ਚੋਣਾਂ ਦੇ ਬਾਰੇ, ਵੋਟਾਂ ਦੇ ਬਾਰੇ ਕੇਸ ਹਾਈ ਕੋਰਟ 'ਚ ਹੈ, ਸੋ ਅਜੇ ਤੱਕ ਉਹ ਵਿੱਚ ਪੈਂਡਿੰਗ ਹੈ। ਹਾਲਾਂਕਿ ਸਾਰੇ ਪਾਸੇ ਡਿਮਾਂਡ ਹੈਗੀ ਹੈ, ਲੋਕ ਮੰਗ ਕਰ ਰਹੇ ਨੇ ਤੇ ਕਿ ਨਵੀਆਂ ਚੋਣਾਂ ਹੋਣੀਆਂ ਚਾਹੀਦੀਆਂ ਤੇ ਨਵਾਂ ਜਿਹੜਾ ਸਿੱਖ ਵੋਟਰਾਂ ਦਾ ਫਤਵਾ ਹੋਣਾ ਚਾਹੀਦਾ। ਤੇ ਇਹ ਤਾਂ ਹੁਣ ਕੇਂਦਰ ਸਰਕਾਰ ਤੇ ਨਿਰਭਰ ਕਰਦਾ ਕਿ ਕਦੋਂ ਚੋਣਾਂ ਕਰਾਉਂਦੀ ਹੈ, ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਚੋਣ 'ਚ ਜਿੱਤ ਹਾਸਲ ਹੋਈ ਹੈ ਤੇ ਉਹਨੂੰ ਬਲ ਮਿਲਿਆ।